ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਣਕ ਦੀ ਫਸਲ ਪਕਾ ਵੱਲ ਨੂੰ ਜਾ ਰਹੀ ਹੈ। ਆਪਣਾ 5-6 ਮਹੀਨਿਆਂ ਦੀ ਜਿਹੜੀ ਮਿਹਨਤ ਆ, ਉਹ ਬੜੀ ਸੋਹਣੀ ਜਿਹੜੀ ਕਣਕ ਦੀ ਫਸਲ ਤਿਆਰ ਹੋਈ ਹੈ ਅਤੇ ਸਾਰੀਆਂ ਹੀ ਕਿਸਮਾਂ ਇੱਕ ਦੇ ਵਾਢਿਓਂ ਬਹੁਤ ਵਧੀਆ ਨੇ। ਵਿੱਚ ਦੀ ਜਿਹੜਾ ਇੱਕ ਦੋ ਵਾਰੀ ਆ ਪਿੱਛੇ ਪਿਛਲੇ ਦਿਨੀਂ ਥੋੜ੍ਹਾ ਮੌਸਮ ਵਿਗੜਿਆ, ਕਈ ਥਾਵਾਂ 'ਤੇ ਥੋੜ੍ਹਾ ਥੋੜ੍ਹਾ ਨੁਕਸਾਨ ਹੋਇਆ। ਆਉਣ ਵਾਲੇ ਦਿਨਾਂ 'ਚ ਜਿਹੜਾ ਜਿਵੇਂ ਤੁਹਾਨੂੰ ਮੈਂ ਪਿਛਲੀ ਵੀਡੀਓ ਜ਼ਿਕਰ ਕੀਤਾ ਸੀਗਾ ਕਿ ਥੋੜ੍ਹਾ ਬਹੁਤਾ ਮੌਸਮ ਵਿਗੜਨ ਦੀ ਸੰਭਾਵਨਾ ਹੈਗੀ ਆ, ਜ਼ਿਆਦਾ ਚਿੰਤਾ ਦੀ ਜ਼ਰੂਰਤ ਨਹੀਂ, ਕਿਉਂਕਿ ਕਿਸਾਨ ਵੀਰਾਂ ਦੇ ਜਿਹੜੇ ਕਈ ਵਾਰ ਮੈਸੇਜ ਆਉਂਦੇ, ਫੋਨ ਆਉਂਦੇ ਆ ਕਿ ਮੌਸਮ ਦਾ ਜਿਹੜਾ ਵਿਗਾੜ ਕਿੰਨਾ ਕੁ ਪੈਣ ਦੀ ਸੰਭਾਵਨਾ ਹੈਗੀ ਹੈ। ਉਹ ਵੱਖ ਵੱਖ ਜਿਹੜੀਆਂ ਐਪਸ ਦੇ ਹਿਸਾਬ ਨਾਲ, ਇੰਡੀਅਨ ਮੈਟਰੋਲੋਜੀਕਲ ਡਿਪਾਰਟਮੈਂਟ ਦੇ ਹਿਸਾਬ ਨਾਲ ਜਿਹੜੀ ਪੋਕਿਟਸ ਦੇ ਵਿੱਚ ਟੁੱਟਵਾਂ ਮੀਂਹ, ਹਲਕਾ, ਦਰਮਿਆਨਾ ਜਾਂ ਕਿਤੇ ਕੋਈ ਥੋੜ੍ਹੇ ਏਰੀਏ ਦੇ ਵਿੱਚ ਗੜੇਮਾਰੀ, ਕਿਉਂਕਿ ਝੱਖੜ ਜਾਂ ਗੜੇਮਾਰੀ ਨਾਲ ਕਈ ਥਾਵਾਂ ਦੇ ਉੱਤੇ ਜਿੱਥੇ ਕਿਤੇ ਟੁੱਟਵਾਂ ਨੁਕਸਾਨ ਹੁੰਦਾ, ਉਦੋਂ ਬਿਨਾਂ ਜੇ ਤਾਪਮਾਨ ਅੱਪ ਵੀ ਜਾਂਦਾ, ਕਿਉਂਕਿ ਕਿਸਾਨ ਵੀਰਾਂ ਨੇ ਬੜੀ ਸੋਹਣੀ ਦੇਖਭਾਲ ਕੀਤੀ ਹੈ, ਬਹੁਤ ਸੋਹਣੀ ਦੇਖਭਾਲ ਕੀਤੀ ਹੈ ਅਤੇ ਉਤਸ਼ਾਹ ਵੀ ਬਹੁਤ ਹੈ, ਕਿਉਂਕਿ ਕਿਸਾਨ ਵੀਰ ਜਿਹੜੇ ਵੱਖ ਵੱਖ ਕਿਸਮਾਂ ਦੀ ਜਦੋਂ ਫੋਟੋਆਂ ਭੇਜਦੇ ਆ, ਚਾਹੇ ਫੇਸਬੁੱਕ 'ਤੇ ਜਦੋਂ ਆਪਾਂ ਕੋਈ ਪਾਉਂਦੇ ਪੋਸਟ, ਉਹਦੇ ਥੱਲੇ ਵੀ ਭੇਜ ਦਿੰਦੇ, ਬੜੀ ਸੋਹਣੀ ਕਿਸਮ ਹਰੇਕ ਹੀ ਜਿਹੜੀਆਂ PBW 826, PBW 766 ਸੁਨਹਿਰੀ ਹੈ ਜਾਂ HD 2967, 3086 ਤੋਂ ਲੈ ਕੇ PBW 869 ਜਾਂ DBW ਕਿਸਮਾਂ ਨੇ, ਸਾਰੀਆਂ ਹੀ ਬੜੀਆਂ ਸ਼ਾਨਦਾਰ ਨੇ। ਅਤੇ PBW 826, DBW 327, DBW 187, 303, 222 ਨਵੀਆਂ ਕਿਸਮਾਂ ਨੇ ਜਿਹੜੀਆਂ 370, 71, 72, ਉਹ ਤਾਂ ਨਵੀਆਂ ਥੋੜ੍ਹੇ ਰਕਬੇ 'ਚ ਨੇ, ਪਰ ਉਹ ਵੀ ਬੜੀਆਂ ਵਧੀਆ ਪਰਫੋਰਮੈਂਸ ਕਰ ਰਹੀਆਂ ਨੇ। ਪਰ ਜੇ PBW 826 ਅਤੇ ਜਿਹੜੀ 327 ਹੈ ਨਾ, ਰਿਕਾਰਡ ਝਾੜ ਦੀ ਉਮੀਦ ਹੈ। ਰਿਕਾਰਡ ਝਾੜ ਦੇ ਵਿੱਚ ਤੁਸੀਂ ਮੋਟਾ ਅੰਦਾਜ਼ਾ ਲਾ ਸਕਦੇ ਆ ਕਿ ਤੁਹਾਡੇ ਪ੍ਰਤੀ, ਵੈਸੇ ਤਾਂ ਆਪਾਂ ਮਰਲਾ ਕੱਟ ਕੇ ਜਿਹੜਾ ਝਾੜ ਦਾ ਅਨੁਮਾਨ ਲਾਉਂਦੇ ਹੁੰਦੇ ਹਾਂ, ਇੱਕ ਮਰਲੇ ਦਾ ਜਿਹੜਾ ਵੱਢ ਕੇ ਉਹਨੂੰ ਝਾੜ ਕੇ, ਤੁਹਾਡੇ ਜੇ 1 ਮੀਟਰ ਵਰਗ ਮੀਟਰ ਦੇ ਵਿੱਚ 300 ਸਿੱਟੇ ਹੈਗੇ ਆ ਅਤੇ 60 ਦਾਣੇ ਪ੍ਰਤੀ ਸਿੱਟਾ, ਇਹ ਮੈਂ ਘੱਟ ਤੋਂ ਘੱਟ ਲਾਏ ਵੇ ਆ। ਜਿੱਥੇ ਚੰਗੀ ਦੇਖਭਾਲ ਆਪਾਂ ਕਰਦੇ ਹਾਂ, ਇੱਦੋਂ ਇਹ ਪੈਰਾਮੀਟਰ ਵੱਧ ਹੀ ਹੁੰਦੇ ਆ। ਸਿੱਟੇ ਜਿਹੜੇ ਹੈਗੇ ਆ ਉਹ 300 ਤੋਂ ਪਲੱਸ ਹੁੰਦੇ ਆ, 320, 330, 340। ਜਿੱਥੇ ਕਿਤੇ ਥੋੜ੍ਹੀ ਬਹੁਤੀ ਫੋਟ ਘੱਟ ਕਰਦੀ ਕਣਕ, ਉੱਥੇ ਘੱਟ ਹੋ ਸਕਦੇ, ਵਰਨਾ ਇੰਨੇ ਕੁ ਹੁੰਦੇ ਆ, 275, 300। 60 ਦਾਣੇ, 60 ਦਾਣੇ ਵੀ ਜਿਹੜੇ ਹੈਗੇ ਆ 60 ਤੋਂ ਉੱਪਰ, ਤਕਰੀਬਨ 50-60 ਹੀ ਮੈਂ ਗਿਣਦਾ ਹੁੰਦਾ, ਕਿਉਂਕਿ ਮਿਨੀਮਮ ਆਪਾਂ ਚੀਜ਼ ਲਈ ਦੀ ਝਾੜ ਦਾ ਅੰਦਾਜ਼ਾ ਲਾਉਣਾ। ਅਤੇ 38 ਗ੍ਰਾਮ ਜਿਹੜਾ ਟੈਸਟ weight ਹੈ, ਆਮ ਤੌਰ 'ਤੇ ਜਿਹੜੀ ਭਾਰੀ ਚੰਗੀ ਕਣਕ ਆ ਨਾ, ਚੰਗੀਆਂ ਕਿਸਮਾਂ ਦੇ ਵਿੱਚ 40 ਗ੍ਰਾਮ, 42 ਗ੍ਰਾਮ, 43 ਗ੍ਰਾਮ ਤਾਈਂ ਵੀ ਟੈਸਟ weight ਚਲਿਆ ਜਾਂਦਾ। 38 ਗ੍ਰਾਮ ਟੈਸਟ weight ਆ, 60 ਸਿੱਟੇ 60 ਦਾਣੇ ਪ੍ਰਤੀ ਸਿੱਟਾ ਅਤੇ 300 ਸਿੱਟੇ ਵਰਗ ਮੀਟਰ 'ਚ ਹੈਗੇ ਆ।
ਤਾਂ 27, 26, 27 ਕੁਇੰਟਲ ਦੀ ਝਾੜ ਦੀ ਸਮਰੱਥਾ ਤੁਹਾਡੀ ਕਣਕ ਦੀ ਹੈਗੀ ਹੈ, ਇਹ ਤੁਸੀਂ ਚੈੱਕ ਕਰ ਸਕਦੇ। ਬਾਕੀ ਇਸ ਟਾਈਮ ਜਿਹੜੀ ਕਣਕ ਦੀ ਫਸਲ ਆਪਣੀ ਪੱਕ ਕੇ ਤਿਆਰ ਆ, ਆਖਰੀ ਪਾਣੀ ਜਾਂ ਆਖਰੀ ਸਪਰੇਅ ਆਪਾਂ ਕਿਸਾਨ ਵੀਰ ਕਰ ਰਹੇ ਆ ਅਤੇ ਨਾਲ ਦੀ ਨਾਲ ਆਪਾਂ ਅਪਡੇਟ ਵੀ ਪਾ ਰਹੇ ਹਾਂ। ਜਿਹੜੀ ਹੁਣ ਖਾਸ ਜ਼ਰੂਰਤ ਆ, ਹੁਣ ਆਪਾਂ ਕੀ ਕਰਨਾ, ਕਿਉਂਕਿ ਇਹ ਆਪਾਂ ਰੂਟੀਨ 'ਚ ਵੀ ਵੈਸੇ ਕਰਦੇ ਰਹਿੰਦੇ। ਹੁਣ ਆਪਣੀ ਜਿਹੜੀ ਹੈਗੀ ਹੈ ਲਗਾਤਾਰ ਪਰਮਾਤਮਾ ਅੱਗੇ ਆਪਾਂ ਜਿਹੜਾ ਸ਼ੁਕਰਾਨਾ ਕਰ ਸਕਦੇ ਹਾਂ, ਅਰਦਾਸ ਕਰ ਸਕਦੇ ਹਾਂ। ਅਰਦਾਸਾਂ ਦਾ ਸਿਲਸਿਲਾ ਰੁਕਣਾ ਨਹੀਂ ਚਾਹੀਦਾ, ਕਿਉਂਕਿ ਪਰਮਾਤਮਾ ਨੇ ਹੀ ਹੁਣ ਆਪਾਂ ਕਹਿ ਦਿੰਦੇ ਨਾ ਆਮ ਤੌਰ 'ਤੇ ਕਿ ਹੁਣ ਜਿਹੜਾ ਹੈਗਾ ਆਪਾਂ ਮਿਹਨਤ ਕਰ ਲਈ ਹੈ ਅਤੇ ਹੁਣ ਅੱਗੇ ਜਿਹੜਾ ਹੈਗਾ ਪਰਮਾਤਮਾ ਵੱਲੋਂ ਜੋ ਆਪਾਂ ਨੂੰ ਮਿਲਣਾ ਹੋਊਗਾ, ਜੋ ਮਨਜ਼ੂਰ ਹੋਊਗਾ, ਉਹ ਮਿਲੂਗਾ। ਵਾਹਿਗੁਰੂ ਜੀ ਮਿਹਰ ਕਰਨ। ਵੈਸੇ ਜਿਹੜਾ ਹੈਗਾ ਮੌਸਮ ਦੇ ਵਿੱਚ ਕੋਈ ਅਪਡੇਟ ਹੋਊ, ਉਹ ਵੀ ਸਾਂਝੀ ਕਰ ਦਿਆਂਗੇ। ਬਹੁਤ ਧੰਨਵਾਦ।